ਅ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜੀ ਪਹਿਲਵਾਨ ਗੋਲੂ ਚੀਮਾ। ਸੋ ਅੱਜ ਮੈਂ ਚੀਮੇ ਨਗਰ ਦੀ ਕੋਈ ਦਾਸਤਾਨ ਗੱਲ ਸੁਣਾਉਣ ਲੱਗਾ। ਇਹ ਉਹ ਚੀਮਾ ਨਗਰ ਹੈ ਜਿੱਥੇ ਬਹੁਤ ਮਹਾਨ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਨੇ ਜਨਮ ਲਿਆ ਔਰ ਨਾਲ ਹੀ ਇੱਥੇ ਜਿਹੜੇ ਅੱਜ ਘੱਲੂਘਾਰੇ ਦੇ ਦਿਨ ਚੱਲ ਰਹੇ ਨੇ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਜਿਹੜੇ ਉੱਥੇ ਸ਼ਹੀਦ ਹੋਏ ਸਾਡੇ ਨਗਰ ਦੇ, ਚੀਮੇ ਨਗਰ ਦੇ ਨੌ ਅ, ਤਕਰੀਬਨ, ਜਿਹਦੇ ਵਿੱਚ ਬੀਬੀਆਂ, ਬੱਚੇ ਤੇ ਨੌਜਵਾਨ ਬਜ਼ੁਰਗ ਸ਼ਹੀਦ ਹੋਏ। ਸੋ ਅੱਜ ਉਹ ਗੱਲ ਕਰਨੀ ਹੈ। ਉਹਨਾਂ ਦੇ ਵਿੱਚ ਸਾਡੇ ਪਿੰਡ ਜਿਹੜਾ ਜਥਾ ਗਿਆ ਸੀ, ਕੁਛ ਬੀਬੀਆਂ, ਨੌਜਵਾਨ, ਬੱਚੇ, ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਬੱਚੇ ਸੀ ਬਚ ਕੇ ਆਏ ਉੱਥੋਂ ਤੋਂ, ਉਹਨਾਂ ਬਾਰੇ ਆਪਾਂ ਅੱਜ ਗੱਲ ਕਰਨੀ ਹੈ। ਸੋ ਅੱਜ ਮੇਰੇ ਨਾਲ ਨੇਗੇ ਕੇਵਲ ਸਿੰਘ ਜੀ ਨੰਦਾ। ਉਸ ਟਾਈਮ ਇਹਨਾਂ ਦੀ ਉਮਰ ਅੱਠ ਨੌ ਦਸ ਸਾਲ ਦੀ ਸੀਗੀ ਤੇ ਸਾਥੋਂ ਸਾਲ ਖੰਡ ਇਹ ਛੋਟੇ ਨੇ, ਅਸੀਂ ਇਕੱਠੇ ਪੜ੍ਹਦੇ ਖੇਡਦੇ ਰਹਾਂਗੇ। ਮੇਰਾ ਮਨ ਕੀਤਾ ਵੀ ਅੱਜ ਅਸੀਂ ਸੰਗਤ ਦੇ ਰੂਬਰੂ ਕਰੀਏ ਵੀ ਉਹਨਾਂ ਉਸ ਟਾਈਮ ਇੱਕ ਜੂਨ ਤੋਂ ਛੇ ਜੂਨ ਤੱਕ ਉੱਥੇ ਕੀ ਹਾਲਾਤ ਸੀ, ਫੌਜ ਨੇ ਕਿਸ ਤਰ੍ਹਾਂ ਗੋਲੇ ਸਿੱਟੇ ਸਾਡੇ ਅਕਾਲ ਤਖਤ ਤੇ, ਜਾਂ ਆਪਾਂ ਕਹਿ ਸਕਦੇ ਹਾਂ ਉੱਥੇ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ ਕਿਵੇਂ ਸ਼ਹੀਦੀਆਂ ਹੋਈਆਂ, ਕਿਵੇਂ ਪਾਣੀ ਤੋਂ ਬਿਨਾਂ ਉੱਥੇ ਤੜਫੇ, ਕਿਸ ਤਰ੍ਹਾਂ ਗੋਲੀਆਂ ਮਾਰੀਆਂ, ਗੋਲੀਆਂ ਨਾਲ ਭੁੰਨੇ ਜ਼ਾਲਮਾਂ ਨੇ, ਉਸ ਟਾਈਮ ਦੀ ਹਕੂਮਤ ਨੇ। ਸੋ ਅੱਜ ਗੱਲ ਕਰਦੇ ਹਾਂ, ਮੇਰੇ ਨਾਲ ਨੇ ਕੇਵਲ ਸਿੰਘ ਜੀ ਨੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ।
ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਅ, ਕੇਵਲ ਸਿੰਘ, ਉਸ ਟਾਈਮ ਤੁਹਾਡੀ ਉਮਰ ਕਿੰਨੀ ਕੁ ਸੀਗੀ ਜਦੋਂ?
ਮੈਂ ਗੋਲੂ ਜੀ ਨੌਂ ਸਾਲ ਦੀ ਉਮਰ ਸੀ।
ਅੱਛਾ, ਤੇ ਤੁਸੀਂ ਫਿਰ ਨੌ ਸਾਲ ਦੀ ਉਮਰ ਜਦੋਂ ਆਪਣੇ ਪਿੰਡੋਂ ਜਥਾ ਗਿਆ, ਕਿੰਨੇ ਕੁ ਬੰਦੇ ਸੀਗੇ ਜਥੇ ਦੇ ਵਿੱਚ, ਕੌਣ ਆਪਣੇ ਜਥੇਦਾਰ ਸੀਗੇ?
ਆਪਣੇ ਪਿੰਡ ਦੇ ਜਥੇਦਾਰ ਗੁਰਦੇਵ ਸਿੰਘ ਸੀ, ਬਲਦੇਵ ਸਿੰਘ ਦਾ ਭਰਾ ਸੀ, ਉਹ ਜਥਾ ਲੈ ਕੇ ਗਿਆ ਸੀ। ਆਪਣੇ ਘੱਟੋ ਘੱਟ ਉਦੋਂ ਮੈਂ ਬੱਚਾ ਸੀ, ਗਿਣਤੀ ਵਾਹਵਾ ਸੀ, ਮੈਨੂੰ ਲੱਗਦਾ ਘੱਟੋ ਘੱਟ ਹੋਊਗਾ ਸੱਤਰ ਅੱਸੀ ਬੰਦੇ ਅੰਦਾਜ਼ਾ, ਵੀ ਬੀਬੀਆਂ ਵੀ ਬਹੁਤ ਸੀ, ਬੰਦੇ ਵੀ ਵਾਹਵਾ ਸੀ, ਹਾਂ, ਪੂਰਾ ਜਥਾ।
ਬੱਚੇ, ਬਜ਼ੁਰਗ ਸਾਰੇ। ਬੱਸ ਬੱਸ ਦੇ ਰੂਪ 'ਚ?
ਹਾਂ ਜੀ, ਬੱਸ ਇੱਥੋਂ ਬੱਸ ਚੜ੍ਹ ਕੇ ਗਏ, ਫਿਰ ਅਸੀਂ ਸੁਨਾਮ ਸਟੇਸ਼ਨ ਤੋਂ ਟ੍ਰੇਨ ਚੜ੍ਹੇ ਜੀ।
ਟ੍ਰੇਨ ਅੱਛਾ, ਤੇ ਫਿਰ ਤੁਸੀਂ ਉੱਥੇ ਕੈ ਤਰੀਕ ਨੂੰ ਪਹੁੰਚ ਜਾਓਗੇ ਉੱਥੇ?
ਅਸੀਂ ਜੀ ਮਤਲਬ ਦੋ ਤਿੰਨ ਤਰੀਕ ਸ਼ਾਇਦ ਆਪਾਂ ਪਹੁੰਚ ਜਾਂਦੇ ਹਾਂ ਉੱਥੇ, ਤੇ ਚਾਰ ਤਰੀਕ ਨੂੰ ਸਵੇਰੇ ਜਦੋਂ ਸੰਗਤ ਅਸੀਂ ਬੱਚੇ ਸੁੱਤੇ ਪਏ ਸੀ ਪਹਿਲਾਂ ਦਰਸ਼ਨ ਮੇਲਾ
ਅੱਛਾ, ਮੈਂ ਤੁਹਾਨੂੰ ਗੱਲ ਰੋਕਦਾ ਇੱਕ ਮਿੰਟ। ਤੇ ਆਪਾਂ ਅਕਸਰ ਅ, ਜਦੋਂ ਇਹ ਦਿਨ ਚੱਲਦੇ ਨੇਗੇ, ਆਪਾਂ ਸੁਣਦੇ ਹਾਂ ਵੀ ਇੱਕ ਜੂਨ ਨੂੰ ਗੋਲੀ ਚੱਲੀ ਉੱਥੇ।
ਚੱਲੀ।
ਇੱਕ ਜਿਹੜੀ ਜੂਨ ਨੂੰ ਗੋਲੀ ਚੱਲੀ ਤਾਂ ਉਹਦੇ ਵਿੱਚ ਕੋਈ ਅ, ਜਾਂ ਕੋਈ ਸ਼ਹੀਦ ਹੋਇਆ, ਜਾਨੀ ਮਾਨੀ ਨੁਕਸਾਨ ਹੋਇਆ, ਉਹ ਉੱਥੇ ਤੁਸੀਂ ਜਾ ਕੇ ਦੇਖਿਆ ਹੈ ਸੀ ਕੋਈ ਗੱਲਬਾਤ?
ਹੋਇਆ ਜੀ, ਅਸੀਂ ਉੱਥੇ ਸੰਗਤ ਦੀਆਂ ਗੱਲਾਂ ਬਾਤਾਂ ਸੁਣੀਆਂ, ਸਿੰਘਾਂ ਨੇ ਸਾਨੂੰ ਕੁਛ ਸਾਰੀ ਵਿਸਤਾਰ ਦੱਸਿਆ ਵੀ ਇੱਥੇ ਗੋਲੀਆਂ ਵੱਜੀਆਂ, ਬਾਬਾ ਟੱਲ ਤੇ ਬੱਬਰ ਖਾਲਸਾ ਸਿੰਘ, ਸ਼ਾਇਦ ਉਹਨਾਂ ਦਾ ਨਾਮ ਸੀ ਮਹਿੰਗਾ ਸਿੰਘ ਬੱਬਰ, ਉਹ ਸ਼ਹੀਦ ਹੋਏ ਨੇ ਉੱਥੇ।
ਮਹਿੰਗਾ ਸਿੰਘ ਬੱਬਰ।
ਉਹਨਾਂ ਦਾ ਸੰਸਕਾਰ ਵੀ ਉੱਥੇ ਸਮਝ ਕੀਰਤਨ ਕਰਕੇ ਸਾਰਾ ਮਰਿਆਦਾ ਅਨੁਸਾਰ ਸਿੰਘਾਂ ਦਾ ਉੱਥੇ ਸੰਸਕਾਰ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਹੀ ਕੀਤਾ ਗਿਆ।
ਗੁਰਦੁਆਰਾ ਸਾਹਿਬ। ਅੱਛਾ, ਜਦੋਂ ਤੁਸੀਂ ਆਪਣਾ ਜਥਾ ਗਿਆ ਤੇ ਉਦੋਂ ਅਕਾਲ ਤਖਤ ਤੇ ਉੱਥੇ ਜਿਹੜਾ ਮੋਰਚਾ ਲੱਗਿਆ ਹੋਇਆ ਸੀਗਾ ਤੇ ਉੱਥੇ ਸੰਤ ਭਾਸ਼ਣ ਦਿੰਦੇ ਹੁੰਦੇ, ਆਮ ਆਪਣੇ ਕੋਲ ਵੀਡੀਓ ਵਾਇਰਲ ਹੁੰਦੀ ਆ, ਫਿਰ ਤੁਸੀਂ ਉੱਥੇ ਸੰਤਾਂ ਦੇ, ਸੰਤ ਜਰਨੈਲ ਸਿੰਘ ਭਿੰਡਰਾਂ ਦੇ ਦਰਸ਼ਨ ਕੀਤੇ?
ਸਭ ਤੋਂ ਪਹਿਲਾਂ ਜੀ ਸਾਰੇ ਅਸੀਂ ਗਏ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਕੋਲੇ, ਇਹਨਾਂ ਦਾ ਵਿਸਰਾਮ ਸਮੁੰਦਰੀ ਹਾਲ ਦੇ ਵਿੱਚ ਸੀ। ਅਸੀਂ ਮਿਲੇ, ਬੱਚੇ ਜਿਵੇਂ ਪੈਰੀ ਹੱਥ ਲਾ ਕੇ ਮਤਲਬ ਉਹਨਾਂ ਦਾ ਆਸ਼ੀਰਵਾਦ ਲੈ ਕੇ ਉਹ ਬੈਠੇ।
ਅੱਛਾ,
ਅਸੀਂ ਉਹਨਾਂ ਨੂੰ ਦੱਸਿਆ ਸਾਨੂੰ ਸੰਗਤ ਨੂੰ, ਮੈਂ ਬੱਚਾ ਸੀ ਨੌ ਸਾਲ ਦਾ, ਉਹਨਾਂ ਨੂੰ ਇਹ ਉਹਨਾਂ ਨੇ ਇਹ ਕਿਹਾ ਵੀ ਭਾਈ ਹਾਲਾਤ ਖਰਾਬ ਨੇ, ਜੇ ਤੁਸੀਂ ਮਤਲਬ ਮੁੜ ਸਕਦੇ ਹੋ ਤਾਂ ਮੁੜ ਵੀ ਸਕਦੇ ਹੋ ਤੁਸੀਂ। ਫਿਰ ਸੰਗਤ ਕਹਿੰਦੇ ਬਾਬਾ ਜੀ ਆਏ ਹਾਂ ਅਸੀਂ ਦਰਸ਼ਨ ਮੇਲਾ ਕਰਦੇ ਹਾਂ,
ਵੀ ਤੁਸੀਂ ਵਾਪਸ ਘਰਾਂ ਨੂੰ ਜਾ ਸਕਦੇ ਹੋ।
ਵੀ ਵੀ ਮਤਲਬ ਕੋਸ਼ਿਸ਼ ਕਰੋ, ਹਾਲਾਤ ਖਰਾਬ ਨੇ।
ਹਾਂ ਵੀ ਜੇ ਤੁਸੀਂ, ਹਾਂ ਠੀਕ ਹੈ,
ਤੇ ਫਿਰ ਸੰਗਤ ਬੀਬੀਆਂ ਕਹਿੰਦੇ ਵੀ ਅਸੀਂ ਆਪਾਂ ਦਰਸ਼ਨ ਮੇਲਾ ਕਰਦੇ ਹਾਂ, ਮੁੜ ਹੀ ਜਾਣਾ। ਇੱਕ ਦੋ ਰਾਤਾਂ ਹੀ ਅਸੀਂ ਵੀ ਚੱਲ ਸੰਗਤ ਮੇਲਾ। ਉਦੋਂ ਚੁਰਾਸੀ ਦੇ ਵਿੱਚ ਇੰਨੀਆਂ ਸੁੱਖ ਸਹੂਲਤਾਂ ਨਹੀਂ ਸੀ, ਉੱਥੇ ਗਲੀਚੇ ਵਿਛੇ ਸੀ, ਪੱਖੇ ਲੱਗੇ ਸੀ, ਵੀ ਆਮ ਘਰਾਂ ਦੇ ਵਿੱਚ ਨਹੀਂ ਸੀ। ਉੱਥੋਂ ਮਤਲਬ ਆਰਾਮ ਆਇਆ ਸੰਗਤ ਨੂੰ, ਬੱਚੇ ਸਾਨੂੰ ਵੀ ਲੱਗਿਆ ਯਾਰ ਅਸੀਂ ਕਿਤੇ ਕਿੰਨੀ ਅਜੀਬ ਜਗ੍ਹਾ ਤੇ ਪਹੁੰਚੇ ਹਾਂ, ਪਵਿੱਤਰ ਜਗ੍ਹਾ ਤੇ ਪਹੁੰਚੇ ਹਾਂ।
ਪੱਕੇ ਹਾਂ ਜੀ, ਹਾਂ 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 ਆਨੰਦ ਵਾਲੀ ਜਗ੍ਹਾ ਤੇ। ਹਾਂ ਹਾਂ।
ਵੀ ਬੀਬੀਆਂ ਵੀ ਆਪਾਂ ਦਰਸ਼ਨ ਮੇਲਾ ਕਰਦੇ ਹਾਂ, ਦੇਗਾਂ ਕਰਾਉਂਦੇ ਹਾਂ, ਇਸ਼ਨਾਨ ਪਾਣੀ ਕਰਕੇ ਉੱਥੇ ਆ ਕੇ ਅੰਗੀਠਾ ਸਾਹਿਬ ਸਵੇਰੇ ਸਰੋਵਰ ਤੇ ਇਸ਼ਨਾਨ ਕਰਨ ਪਹੁੰਚੀ ਹੈ ਸੰਗਤ। ਚਾਰ ਵਜੇ ਇਹਨਾਂ ਨੇ ਤੋਪ ਦਾ ਫੈਰ ਮਾਰਿਆ ਜੀ ਪਰਕਰਮਾ
ਅੱਛਾ, ਕੈ ਤਰੀਕ ਕੈ ਤਰੀਕ ਨੂੰ ਜਿਹੜੀ ਪਹਿਲੀ ਗੋ ਗੋਲਾਬਾਰੀ ਸ਼ੁਰੂ?
ਚਾਰ ਨੂੰ, ਚਾਰ ਨੂੰ ਜੀ ਸਵੇਰੇ ਅੰਮ੍ਰਿਤ ਵੇਲੇ ਜੇ ਸੰਗਤ ਦਰਸ਼ਨ ਮਤਲਬ ਇਸ਼ਨਾਨ ਪਾਣੀ ਸਰੋਵਰ ਦੇ ਵਿੱਚ ਕਰਦੇ।
ਚਾਰ ਤਰੀਕ ਨੂੰ ਸਵੇਰੇ ਚਾਰ ਵਜੇ ਇਸ਼ਨਾਨ ਪਾਣੀ ਕਰਕੇ। ਅੱਛਾ, ਇਹ ਫਿਰ ਕਿਹੜੇ ਪਾਸਿਓਂ ਗੋਲਾ ਆਇਆ ਤੋਪ ਦਾ ਪਹਿਲਾਂ?
ਫੇਰ ਸੰਗਤ ਉੱਥੋਂ ਇਹ ਫੌਜ ਕੋਲੋਂ ਆਇਆ ਉੱਪਰੋਂ ਇੱਧਰੋਂ ਜੀ ਸਾਈਡ ਤੋਂ, ਤੇ ਅਕਾਲ ਤਖਤ ਨਹੀਂ, ਸਾਈਡ ਤੇ ਸਰੋਵਰ ਦੀ ਪਰਿਕਰਮਾ ਦੇ ਉੱਪਰ ਡਿੱਗ ਗਿਆ।
ਅੱਛਾ ਅੱਛਾ, ਅਕਾਲ ਤਖਤ ਕੰਨੀ ਹੈ? ਅੱਛਾ, ਸਰੋਵਰ ਦੀ ਪਰਿਕਰਮਾ ਚ ਵੱਜਿਆ।
ਸਰੋਵਰ ਦੀ ਪਰਿਕਰਮਾ ਤੇ ਕਿਰਾਂ ਡਿੱਗ ਗਿਆ,
ਫਿਰ ਫਿਰ ਉਦੋਂ ਭਗਦੜ ਮੱਚ ਗਈ ਹੋਣੀ।
ਭਗਦੜ ਮੱਚ ਗਈ, ਸੰਗਤ ਸਭ ਆਪੋ ਦੇ ਟਿਕਾਣਿਆਂ ਤੇ ਜਾ ਵੜੀ। ਜਿੰਨੀ ਸੰਗਤ ਮੇਲੇ ਵਾਂਗੂ ਸੰਗਤ ਸੀ, ਉਹ ਜਿੱਥੇ ਵੀ ਟਿਕਾਣੇ ਤੇ ਸੰਗਤ ਪਹੁੰਚੀ ਹੋਈ ਸੀ, ਕਿਸੇ ਦਾ ਅੱਡਾ ਜਿੱਥੇ ਕੋਈ ਆਪਦਾ ਬੈਗ ਜਿੱਦਾਂ ਧਰਿਆ ਸੀ, ਜਿਵੇਂ ਅਸੀਂ ਸਮੁੰਦਰੀ ਹਾਲ ਦੇ ਵਿੱਚ ਲੌਂਗੋਵਾਲ ਕੋਲੇ ਪਹੁੰਚੇ ਹੋਏ ਸੀ, ਸਾਡਾ ਸਾਰਾ ਜਥਾ ਉੱਥੇ ਇਕੱਠੇ ਹੋ ਗਏ ਜੀ। ਅਸੀਂ ਭਰ ਗਿਆ ਉਹ ਹਾਲ ਪੂਰਾ, ਤੁੰਨਿਆ ਗਿਆ ਬੀਬੀਆਂ ਨਾਲ, ਬੰਦਿਆਂ ਦੇ ਨਾਲ।
ਠੀਕ ਹੈ।
ਫੇਰ ਉਦੋਂ ਬਾਅਦ ਫਾਇਰਿੰਗ ਸ਼ੁਰੂ ਹੋ ਗਈ ਇਧਰੋਂ ਸਿੰਘਾਂ ਵੱਲੋਂ।
ਅੱਛਾ, ਇੱਕ ਇੱਥੋਂ ਦੱਸਦੇ ਨੇਗੇ ਵੀ ਜਦੋਂ ਸ਼ੁਰੂ ਹੋਈ ਹੈ ਫਾਇਰਿੰਗ ਚਾਰ ਨੂੰ, ਕਹਿੰਦੇ ਉਸ ਟਾਈਮ ਵੀ ਪਾਣੀ ਵੀ ਉੱਥੋਂ ਬੰਦ ਕਰਤਾ, ਟੈਂਕੀਆਂ ਤੋੜਤੀਆਂ, ਲਾਈਟ ਬੰਦ ਕਰਤੀ।
ਪਹਿਲਾ ਕੰਮ ਹੀ ਇਹਨਾਂ ਨੇ ਟੈਂਕੀ ਭੰਨੀ ਹੈ ਜੀ ਫੌਜ ਨੇ, ਪਾਣੀ ਬੰਦ ਕਰਤਾ ਸੰਗਤ ਦਾ।
ਅੱਛਾ, ਠੀਕ ਹੈ।
ਕੁਝ ਬਜ਼ੁਰਗ ਬੰਦੇ ਸੀ ਜਿਹੜੇ ਜ਼ਿਆਦਾ ਉਮਰ ਦੇ, ਉਹ ਤਾਂ ਗਰਮੀ ਨਾਲ ਹੀ ਗੁਜ਼ਰ ਗਏ, ਮਰ ਗਏ ਪਹਿਲਾਂ।
ਹਾਂ,
ਅਸੀਂ ਦੇਖੇ ਨੇ ਬਹਿੰਗੀਆਂ ਦੇ ਪਾ ਪਾ ਬਜ਼ੁਰਗ, ਪਾਣੀ ਤੋਂ ਬਿਨਾਂ ਪਾਣੀ ਨਹੀਂ ਮਿਲਿਆ ਜੀ।
ਉਹ ਪਾਣੀ ਤੋਂ ਬਿਨਾਂ, ਪਾਣੀ ਤੋਂ ਪਾਣੀ ਨਹੀਂ ਮਿਲਿਆ। ਕਈ ਦਿਨ ਪਾਣੀ ਨਹੀਂ ਉੱਥੇ,
ਤਿੰਨੇ ਦਿਨ ਤਿੰਨੇ ਰਾਤਾਂ ਕੋਈ ਪਾਣੀ ਨਹੀਂ ਮਿਲਿਆ ਜੀ
ਤਿੰਨ ਦਿਨ ਪਾਣੀ ਨਹੀਂ ਮਿਲਿਆ ਪੀਣ ਨੂੰ।
ਪੂਰਾ। ਮਤਲਬ ਉਸ ਟਾਈਮ ਗੌਰਮੈਂਟ ਨੇ ਜਲੀਲ ਕੀਤਾ ਰੱਜ ਕੇ, ਪਹਿਲਾਂ ਟੈਂਕੀ ਦੀ ਫੈਰ ਮਾਰਿਆ ਇਹਨੇ, ਪਤਾ ਨਹੀਂ ਕਿਹੜੀ ਸੀ I D, ਮਤਲਬ ਪਾਣੀ ਬੰਦ ਕਰਤਾ, ਰਾਸ਼ਨ ਪਾਣੀ ਰੋਟੀ ਟੁੱਕ, ਤਿੰਨ ਦਿਨ ਕਿਸੇ ਨੇ ਕੁਝ ਨਹੀਂ ਮੂੰਹ ਤੇ ਧਰਿਆ ਜੀ।
ਅੱਛਾ, ਅੱਛਾ, ਫਿਰ ਤੁਸ ਜਦੋਂ ਗੋਲੀਬਾਰੀ ਚੱਲ ਰਹੀ ਸੀਗੀ, ਆਪਣੇ ਪਿੰਡ ਦੇ ਤੁਸੀਂ ਦੱਸਿਆ ਵੀ ਇੰਨੀ ਸੰਗਤ ਪਹੁੰਚੀ ਸੀ, ਫਿਰ ਤੁਸੀਂ ਆਪਣੇ ਨਗਰ ਦੇ ਜਿਹੜੇ ਸ਼ਹੀਦ ਹੋਏ ਨੇ ਨਾਂ ਉਹਨਾਂ ਦੇ ਵਿੱਚ ਕੋਈ ਦੇਖੇ ਸ਼ਹੀਦ ਹੁੰਦੇ?
ਹਾਂਜੀ, ਅਸੀਂ ਮਤਲਬ ਉੱਥੋਂ ਨਾ ਜਦੋਂ ਫੌਜ ਅੰਦਰ ਵੜਦੀ ਹੈ, ਰਾਤ ਨੂੰ ਐਂਟਰ ਕਰਦੀ ਹੈ ਫੌਜ, ਭੰਨ ਭੰਨ ਮੋਰੇ ਸ਼ਹਿਰ ਤੋਂ ਰਾਮਦਾਸ ਰਾਮਦਾਸ ਸਰਾਂ ਦੇ ਵਿੱਚ ਵੜਦੀ ਹੈ, ਇੱਧਰੋਂ ਸ਼ੈੱਡਾਂ ਤੋਂ ਮੋਰੇ ਭੰਨੇ ਜਮ ਭੰਨ ਕੇ ਅੰਦਰ ਐਂਟਰ ਕਰ ਗਏ ਇਸ ਰਾਮਦਾਸ ਸਰਾਂ ਤੋਂ।
ਠੀਕ ਹੈ।
ਫਿਰ ਇਹ ਛੋਟਾ ਲੰਗਰ ਆਉਂਦਾ, ਛੋਟੇ ਲੰਗਰ ਨੂੰ ਫਿਰ ਸਮੁੰਦਰੀ ਹਾਲ ਨੂੰ ਐਂਟਰ ਕਰਿਆ ਇਹਨਾਂ ਨੇ। ਫਿਰ ਉੱਥੋਂ ਅਸੀਂ ਕੱਢੇ ਆ, ਇਹਨਾਂ ਨੇ ਦਲਾਸਾ ਦੇ ਕੇ ਵੀ ਤੁਹਾਨੂੰ ਛੇਤੀ ਅਸੀਂ ਬਾਹਰ ਕੱਢ ਕੱਢ ਟਰੱਕਾਂ ਦੇ ਭੇਜਾਂਗੇ, ਛੇਤੀ ਬਾਹਰ ਨਿਕਲੋ,
ਅੱਛਾ, ਭਰੋਸੇ 'ਚ ਲੈ ਲਿਆ ਸੰਗਤ ਨੂੰ
ਭਰੋਸੇ 'ਚ ਲੈ ਕੇ ਵੀ ਤੁਹਾਨੂੰ ਸੰਗਤ ਨੂੰ ਗੱਡੀਆਂ ਤੇ ਬਾਹਰ-ਬਾਹਰ ਕੱਢਾਂਗੇ। ਅਸੀਂ ਤਿੰਨ ਦਿਨ ਦੇ ਭੁੱਖੇ ਸੀ ਅੰਦਰ, ਭੁੱਖੇ ਤੇ ਹੈ ਰੋਟੀ।
ਇਹ ਕਹਿ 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 ਜੂਨ ਦੀ ਗੱਲ ਹੈਗੀ?
ਇਹ ਛੇ ਜੂਨ ਦੀ ਹੁੰਦੀ ਰਾਤ ਨੂੰ, ਛੇ ਜੂਨ ਚੜ੍ਹਦਾ, ਪੰਜ ਜੂਨ ਤੇ ਛੇ ਜੂਨ ਦੇ ਵਿਚਾਲੇ ਅੰਦਰ ਫੌਜ ਐਂਟਰ ਕਰਦੀ ਆ।
ਅੱਛਾ ਛੇ, ਅੱਛਾ ਛੇ, ਅੱਛਾ
ਮਤਲਬ ਹੈ ਰਾਤ ਨੂੰ ਇੱਕ ਡੇਢ ਦੋ ਵਜੇ ਦੇ ਵਜੇ ਦੋ ਤਿੰਨ ਦੋ ਇੰਟ ਦੋ ਇੰਟਰ ਇੱਧਰ ਦੀ ਕਰ ਗਈ ਦੀ ਫੌਜ ਜਮਾ ਅੰਦਰ ਜਾ ਵੜ ਕੇ ਤੇ ਤੇ ਫੇਰ ਸਾਰੇ ਸਿੰਘ ਕੁਛ ਕਿਸੇ ਨੂੰ ਕੋਈ ਪਤਾ ਨਹੀਂ ਜੀ, ਇਹਨਾਂ ਨੇ ਅੱਥਰੂ ਗੋਲੇ ਵੀ ਛੱਡੇ, ਪੱਖੇ ਲਮਕ ਗਏ, ਲਾਈਟਾਂ ਬੰਦ, ਕੋਈ ਪਤਾ ਨਹੀਂ ਕਿੱਧਰ ਨੂੰ ਕੋਈ ਰਸਤਾ ਹੈ, ਕਿੱਧਰ ਕਿਸੇ ਨੇ ਜਾਣਾ ਹੈ।
ਅੱਛਾ।
ਮੇਰੀ ਮਾਂ,
ਦੱਸਦੇ ਸੀ ਇੱਕ ਕਹਿੰਦੇ ਵੀ ਉਸ ਟਾਈਮ ਫੌਜ ਕੋਈ ਕੋਈ ਚਮਕਣੀ ਲਾਈਟ ਸਿੱਟਦੀ ਸੀ, ਦੇਖਦੇ ਵੀ ਇੱਧਰਲੇ ਪਾਸੇ ਸਿੰਘ ਨੇ ਕਿ ਉੱਥੇ ਸੰਗਤ ਦੇਖ ਉੱਧਰ ਗੋਲਾ ਸਿੱਟ ਦਿੰਦੇ ਸੀ।
ਹਾਂ ਇਹ ਹੈ, ਪਹਿਲਾਂ ਲਾਈਟ ਇਹ ਅਕਾਲ ਤਖਤ ਕਣੀ ਕਰਦੇ, ਪਹਿਲਾਂ ਲਾਈਟ ਮਾਰਦੇ ਫਿਰ ਉੱਥੇ ਫਾਇਰ ਮਾਰ।
ਅੱਛਾ,
ਉਹ ਸਾਨੂੰ ਦਿਸਿਆ ਜਦੋਂ ਅਸੀਂ ਇੱਧਰ ਨੂੰ ਬਾਹਰ ਨਿਕਲੇ ਨਾ, ਛੋਟੇ ਇੱਧਰ ਰਾਮਦਾਸ ਰਾਂਕਣੀ ਕੱਢੇ ਅਸੀਂ, ਸਾਨੂੰ ਐ ਅਸੀਂ ਹੱਥ ਖੜੇ ਕਰੇ ਸੀ, ਸਾਡੀ ਐ ਨਿਗਾਹ ਜਾਂਦੀ ਸੀ ਐ ਸਾਈਡ ਤੇ ਵੀ ਉੱਥੇ ਮਤਲਬ ਅੱਗ ਹੀ ਮਚਾ ਰੱਖੀ ਸੀ ਇਹਨਾਂ ਨੇ ਬੰਬਾਂ ਨਾਲ, ਫਾਇਰ ਤੋਪਾਂ ਦੇ ਫਾਇਰਾਂ ਨਾਲ ਉੱਥੇ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਇੱਕ ਗੱਲ ਜਿਹੜੀ ਤੁਸੀਂ ਹੱਥ ਖੜ੍ਹੇ ਦੀ ਗੱਲ ਕੀਤੀ ਹੈ ਵੀ ਮਤਲਬ ਇਹਨਾਂ ਨੇ ਆਖਿਆ ਵੀ ਹੱਥ ਖੜੇ ਕਰਕੇ ਉਹਨੀ ਗੋਲੀਆਂ ਮਾਰਾਂਗੇ ਤੁਹਾਡੇ, ਇਹ ਇਹ ਇਹਨਾਂ ਹੱਥ ਖੜੇ ਕਰਿਆਂ ਦੇ ਉੱਤੇ ਵੀ ਇਹਨਾਂ ਨੇ ਫਾਇਰਿੰਗ ਕੀਤੀ।
ਹਾਂਜੀ, ਇਹ ਹੱਥ ਖੜੇ ਕਰਕੇ ਨਿਕਲੇ। ਹਾਂ, ਹੱਥ ਖੜੇ ਕਰਕੇ ਬਿਠਾ ਕੇ ਨਾ ਸੰਗਤ ਮਾਰੀ ਹੈ ਜੀ।
ਅੱਛਾ,
ਸੰਤਾਂ ਇਹ ਕਹਿੰਦਾ ਵੀ ਹੱਥ ਖੜੇ ਕਰਕੇ ਦੀ ਬਚਤ ਕਰੋ ਜਿੱਤੋਂ ਹੁੰਦੀ ਹੈ। ਅਸੀਂ ਸਾਡੇ ਵੀ ਹੱਥ ਖੜੇ ਸੀ, ਜਿੰਨੇ ਮਾਰੇ ਨੇ ਰਾਮਦਾਸ ਨਾਲ ਸਭ ਦੇ ਹੱਥ ਖੜੇ ਸੀ
ਹਰਚੰਦ ਲੌਂਗੋਵਾਲ ਨੇ, ਹਰਚੰਦ ਸਿੰਘ ਲੌਂਗੋਵਾਲ ਨੇ, ਅੱਛਾ, ਹਰਚੰਦ ਸਿੰਘ ਲੌਂਗੋਵਾਲ ਨੇ ਆਖਿਆ ਵੀ ਹੱਥ ਖੜੇ ਕਰਕੇ ਤੁਸੀਂ ਵੀ ਰਾਉਂਡ ਅਪ ਕਰ ਲਓ, ਹਾਂ, ਰਾਉਂਡ ਅਪ ਕਰਕੇ ਬਸ।
ਵੀ ਆਪਾਂ ਹੁਣ ਗ੍ਰਿਫਤਾਰੀ ਦਿਓ, ਵੀ ਬਚਤ ਕਰੋ, ਮਤਲਬ ਸੰਗਤ ਨੂੰ ਕਿਹਾ।
ਹਾਂ, ਅੱਛਾ, ਇਹਨਾਂ ਨੇ ਫੌਜ ਨੇ ਹੱਥ ਖੜਨ ਦੇ ਬਾਵਜੂਦ ਉਹਨਾਂ ਨੂੰ ਭਰੋਸੇ 'ਚ ਲੈ ਕੇ ਬਿਠਾ ਕੇ ਉੱਤੇ ਗ੍ਰਨੇਡ ਸਿੱਟੇ।
ਮਾਰੇ ਗ੍ਰਨੇਡ ਡੇਗੇ ਨੇ ਜੀ ਰਾਮਦਾਸ ਉੱਪਰੋਂ, ਇੱਕ ਸੀਟੀ ਮਾਰ ਇਸ਼ਾਰਾ ਕਰਦਾ ਫੌਜ ਦਾ ਬੰਦਾ, ਫਿਰ ਗ੍ਰਨੇਡ ਡੇਗੇ, ਆਪ ਫੌਜ ਲੁਕਦੀ, ਆਪਣੇ ਆਪ ਜਿਹੜੇ ਭੋਲੇ ਭਾਲੀ ਜਨਤਾ ਯਾਤਰੂ ਸੀ ਉਹ ਮਰਦੇ, ਉਹ ਮਾਰੇ ਜਾਂਦੇ। ਬਾਕੀ ਜਿਹੜੇ ਭੱਜੇ ਨੇ ਗੰਨਾਂ ਵੀ ਬੀੜੀਆਂ ਹੋਈਆਂ ਤੇ ਇਹਨਾਂ ਦੀਆਂ ਉੱਪਰ ਜਿਹੜੀ ਮਤਲਬ ਰਾਮਦਾਸ ਸਰਾਂ ਸੀ, ਇੱਕ ਟੈਂਕੀ ਦੇ ਵਿਚਾਲੇ ਗੁੰਮਟ ਜਿਹਾ ਬਣਾਇਆ ਤੇ ਉੱਥੇ ਟੂਟੀਆਂ ਸੀ, ਤੇ ਇੱਧਰੋਂ ਸ਼ਹਿਰ ਦੇ ਗੰਨਾਂ ਵੀ ਇਹਨਾਂ ਦੇ ਬੀੜੀਆਂ ਹੋਈਆਂ ਵੀ ਗੰਨਾਂ ਵੀ ਜਿਹੜਾ ਮਤਲਬ ਬੰਬ ਤੋਂ ਬਚੂ ਉਹਨੂੰ ਗੋਲੀਆਂ ਨਾਲ ਮਾਰਿਆ।
ਭੱਜਦਾ ਸਰ। ਠੀਕ ਹੈ।
ਸਾਰੀਆਂ ਪਰਕਰਮਾ ਉੱਚੀ ਸੀ ਵਾਹਵਾ, ਜਿਵੇਂ ਆਪਣੇ ਗੋਡੇ ਤੱਕ, ਥੱਲੇ ਨੀਵਾਂ ਥਾਂ ਤੇ ਬਰਾਂਡੇ ਦੇ ਉੱਪਰ ਨੀ ਉੱਚਾ ਹੁੰਦਾ ਬਰਾਂਡੇ, ਉਹ ਸਾਰੇ ਭਰੇ ਪਏ ਤੇ ਲੋਥਾਂ ਦੇ ਨਾਲ, ਸਾਈਡ ਤੇ ਵੀ ਵਿੱਚ ਵੀ ਬਹੁਤ ਇਹਨਾਂ ਨੇ ਜਨਤਾ।
ਹੂੰ ਹੂੰ ਹਾਂ ਹਾਂ ਹਾਂ। ਅੱਛਾ, ਜਿਹੜੇ ਜਿਹੜੇ ਆਪਣੇ ਪਿੰਡ ਦਾ ਜਿਵੇਂ ਇੱਕ ਮੇਲਾ ਸਿੰਘ ਸੀਗਾ, ਬਲਵਿੰਦਰ ਸਿੰਘ ਸੀਗਾ, ਕਿੰਨੇ ਸਾਡੇ ਗੁਆਂਢ ਦੇ ਚੋਂ ਸ਼ਹੀਦ ਹੋਏ, ਤੁਸੀਂ ਕੋਈ ਅੱਖੀਂ ਆਪਦੇ ਦੇਖਿਆ ਵੀ?
ਹਾਂਜੀ, ਸੁਣਿਆ ਸਾਰੇ, ਮਤਲਬ ਅਸੀਂ ਦੇਖੇ। ਮੇਲਾ ਸਿੰਘ ਤਾਂ ਵਿਚਾਰਾ ਟੈਂਕੀ ਜਿਹੜੀ ਪਾਣੀ ਵਾਲੀ ਸੀ ਕਹਿੰਦੇ, ਉੱਥੇ ਵੜਿਆ ਹੋਇਆ ਸੀਗਾ। ਉੱਥੇ ਵੜੇ ਕੁਛ ਮਤਲਬ ਚਿਰ ਹੋ ਗਿਆ, ਟਾਈਮ ਹੋ ਗਿਆ ਉਹਨਾਂ ਨੂੰ ਵੜਿਆਂ ਨੂੰ, ਜਿਵੇਂ ਭੁੱਖੇ ਭਾਣੇ।
ਅੱਛਾ।
ਉਹ ਕਹਿੰਦਾ ਵੀ ਯਾਰ ਮੇਲਾ ਸਿੰਘ, ਕਹਿੰਦਾ ਮੈਂ ਪਾਣੀ ਪੀ ਲਾਂ, ਵੀ ਮੈਨੂੰ ਤਾਂ ਪਾਣੀ ਤੇ ਲੱਗਿਆ।
ਅੱਛਾ।
ਮੈਂ ਆਪਣੇ ਚਿੰਨਾ ਤੇ ਭੂਰ ਸਿੰਘ ਹੋਰੀ ਕਹਿੰਦੇ ਵੀ ਤੂੰ ਯਾਰ ਕੁੜਤਾ ਫੜ ਲਿਆ। ਉਹ ਤਾਂ ਮਗਰੋਂ ਪੁੱਛਿਆ ਵੀ ਤੂੰ ਨਾ ਜਾ, ਵੀ ਬਾਹਰ ਗੋਲੀ ਚੱਲਦੀ ਹੈ।
ਵੀ ਗੋਲੀਆਂ ਚੱਲ ਰਹੀਆਂ। ਹਾਂ।
ਕਹਿੰਦਾ ਨਹੀਂ ਯਾਰ, ਮੈਨੂੰ ਪਾਣੀ ਤੇ ਜ਼ਿਆਦਾ ਲੱਗਿਆ। ਉਹ ਨਿਕਲਿਆ, ਉਹਦੇ ਇੱਥੇ ਗੋਲੀ ਵੱਜੀ ਜੀ।
ਓਹੋ।
ਜਿਹੜਾ ਬਲਵਿੰਦਰ ਸਿੰਘ ਸੀ, ਇਹ ਆਪਦੇ ਮਾਤਾ ਪਰਿਵਾਰ ਦੇ ਨਾਲ ਬੈਠਾ ਸੀ। ਉਹ ਉੱਪਰੋਂ ਜਦੋਂ ਗ੍ਰਨੇਡ ਡਿੱਗਿਆ ਤੇ ਸਿਰ 'ਚ ਗ੍ਰਨੇਡ ਵੱਜਿਆ, ਕੇਸ ਇਹਦੇ ਖੁੱਲ੍ਹੇ ਪਏ ਖੁੱਲੇ ਪਏ ਸੀ ਬਲਵਿੰਦਰ ਸਿੰਘ ਦੇ।
ਅੱਛਾ। ਅੱਛਾ।
ਜਿਹੜਾ ਮੁੰਡਾ ਆਪਣੇ ਪਿੰਡੋਂ ਚਹਿਲਾਂ ਦਾ ਦੋਹਤਾ, ਉਹਦੀ ਨਾਨੀ ਪਹਿਲਾਂ ਸ਼ਹੀਦ ਹੋਈ ਆ, ਉੱਤੇ ਜਾ ਕੇ ਡਿੱਗਿਆ, ਉਹਦੇ ਫੇਰ ਗੋਲੀ ਵੱਜੀ ਹੈ।
ਹਾਂ। ਆਹ ਕਹਿੰਦੇ ਵੀ ਜਦੋਂ ਨਾਨੀ ਸ਼ਹੀਦ ਹੋ ਗਈ, ਉਹਨੂੰ ਫੜ ਕੇ ਉਠਾਉਣ ਲੱਗਾ ਵੀ ਉੱਠ ਉੱਠ, ਉਹ ਬੱਚਾ ਬੱਚਾ ਸੀ, ਹਾਂ।
ਉੱਠ ਉੱਠ ਭੱਜ ਕੇ ਆਪਣੀ ਨਾਨੀ ਦੇ ਢਿੱਡ ਉੱਤੇ ਪੈ ਗਿਆ, ਢਿੱਡ ਉੱਤੇ ਪੈ ਗਿਆ ਜੀ ਉਹ।
ਅੱਛਾ। ਅੱਛਾ।
ਫੇਰ ਉਹਦੇ ਵੀ ਗੋਲੀ ਮਾਰੀ ਇਹਨਾਂ ਨੇ।
ਅੱਛਾ, ਛੋਟੇ ਜਿਹੇ ਉਹ ਕਿ- ਕਿੰਨੇ ਕਿੰਨੇ ਕੁ?
ਉਹ ਬਸ ਮੇਰੇ ਨਾਲੋਂ ਸਾਲ ਦੋ ਸਾਲ ਤਿੰਨ ਕੁ ਸਾਲ ਛੋਟਾ।
ਮਤਲਬ ਪੰਜ ਕੁ ਸਾਲ ਦਾ।
ਹਾਂ, ਬਸ ਥੋੜਾ ਸਾਲ ਦੋ ਸਾਲ ਬਸ ਇੰਨਾ ਕੁ ਫਰਕ ਸੀ। ਅਸੀਂ ਇਕੱਠੇ ਰਹੇ ਉੱਥੇ, ਫਿਰਿਆ ਦੋ ਤਿੰਨ ਦਿਨ, ਜਦ ਜਿੰਨਾ ਕੁ ਚਿਰ ਦਰਸ਼ਨ ਮੇਲਾ ਕਰਿਆ ਅਸੀਂ।
ਅੱਛਾ। ਅੱਛਾ। ਪੰਜ ਸੱਤ ਸਾਲ ਦਾ, ਹਾਂ।
ਹਾਂ, ਮਤਲਬ ਦੋ ਜਿੰਨਾ ਕਿੰਨਾ ਕੁ ਸਮਾਂ ਮਿਲਿਆ।
ਅੱਛਾ, ਉਹਦੇ ਫਿਰ ਉਹ ਉਹ ਉਸ ਟਾਈਮ ਦੇ ਜਿਹੜੇ ਫੌਜੀ ਸੀ, ਆਰਮੀ, ਉਹਨਾਂ ਨੇ ਉਹਨਾਂ ਨੇ ਗੋਲੀ ਮਾਰੀ ਬੱਚੇ ਦੇ।
ਕੋਈ ਉਹਨਾਂ ਨੇ ਬਖਸ਼ਿਆ ਨਹੀਂ ਜੀ।
ਅੱਛਾ।
ਵੱਡ ਹਨੇਰੇ 'ਚ ਸਭ ਅੱਤਵਾਦੀ ਬਣਾ ਬਣਾ ਕੇ ਜਿੰਨੇ ਜਾਤਰੂ ਜ਼ਿਆਦੇ ਮਾਰੇ ਗਏ, ਜਾਤਰੂ ਨਰੇ ਹੀ ਜਾਤਰੂ ਜ਼ਿਆਦੇ ਮਰਿਆ ਉੱਥੇ।
ਅੱਛਾ, ਮਤਲਬ ਉਹਨਾਂ ਨੇ ਇਹ ਦਿਖਾਇਆ ਵੀ ਜਿਹੜਾ ਫੌਜ ਦਾ ਮੁਕਾਬਲਾ ਹੋ ਰਿਹਾ ਵੀ ਇਹ ਸਿੰਘਾਂ ਨਾਲ ਹੋ ਰਿਹਾ, ਜਾਤਰੂ ਨਹੀਂ ਹੈਗੇ, ਵੀ ਫੌਜ ਜੇ ਸਾਡੀ ਫੌਜੀ ਮਰੇ ਨੇ ਤਾਂ ਅਸੀਂ ਇੰਨੇ ਬਰਾਬਰ ਮਾਰੇ ਨੇ,
ਹਾਂ, ਵੀ ਸਿੰਘਾਂ ਨਾਲ ਹੋ ਰਹੇ। ਹਾਂਜੀ। ਫੇਰ ਕਿਸੇ ਵੱਡੇ ਅਫਸਰ ਨੇ ਆ ਕੇ, ਪਤਾ ਨਹੀਂ ਰਾਮੋ ਵਾਲੀਆਂ ਨੇ ਅੰਗਰੇਜ਼ੀ 'ਚ ਗੱਲ ਕੀਤੀ ਵੀ ਇਹ ਤਾਂ ਭਾਈ ਜਾਤਰੂ ਨੇ ਜਿਹਨਾਂ ਤੁਸੀਂ ਮਾਰ ਰਹੇ ਹੋ, ਅੱਤਵਾਦੀ ਸਮਝ ਕੇ ਨਾ ਕੋਈ ਵੀ ਨਹੀਂ, ਬੀਬੀਆਂ ਕੀ ਖਾੜਕੂ ਨੇ, ਵੀ ਸਿੰਘ ਲੜਾਈ ਕਰਨ ਵਾਲੀਆਂ ਨੇ, ਜੁਝਾਰੂ ਸਿੰਘ ਤੇ ਜਿਹੜੇ ਬੱਚੇ ਨੇ ਵੀ ਇਹ ਕੋਈ ਕਿਹੜਾ ਜੁਝਾਰੂ।
ਵੀ ਉਹ ਮਤਲਬ ਜੇ ਜੇ ਜੁਝਾਰੂ ਸਿੰਘ ਨਹੀਂ ਹੈਗੇ। ਹਾਂ।
ਇੰਨੀ ਕੁ ਗੱਲ ਫੇਰ ਮਤਲਬ ਦਿਨੇ ਅੱਠ ਦਸ ਗਿਆਰਾਂ ਵਜੇ ਮਾੜਾ ਜਿਹਾ ਠੰਡਾ, ਫਿਰ ਉਧਰ ਸਿੰਘ ਇਧਰ ਚੱਲ ਰਹੀ ਸੀ ਗੋਲੀ ਅਕਾਲ ਤਖਤ ਕਣੀ ਤਾਂ।
ਅੱਛਾ।
ਇਹ ਬਾਬਾ ਜੀ ਵੀ ਸ਼ਹੀਦ ਹੋਏ ਨੇ, ਬਾਬਾ ਜਰਨੈਲ ਸਿੰਘ ਜੀ, ਅੱਠ ਨੌ ਵਜੇ ਕਰੀਬ, ਇਹਨਾਂ ਦਾ ਕੋਈ ਆਪਾਂ ਨੂੰ ਸਮਾਂ ਨਹੀਂ ਪਤਾ।
ਅੱਛਾ।
ਇੱਧਰ ਸਿੰਘ ਬਹੁਤ ਟਾਈਮ ਤੱਕ ਗੋਲੀ ਚੱਲਦੀ ਰਹੀ।
ਅੱਛਾ, ਫਿਰ ਤੁਸੀਂ ਉਸ ਟਾਈਮ ਜਦੋਂ ਆਪਣੇ ਸ਼ਹੀਦ ਹੋਏ, ਕਿੰਨੀ ਸੰਗਤ ਉੱਥੇ ਸ਼ਹੀਦ ਹੋਈ, ਤੁਹਾਡਾ ਫਿਰ ਕਿਸ ਤਰ੍ਹਾਂ ਬਚਣ ਦਾ ਕਾਰਨ ਬਣਿਆ ਵੀ ਤੁਸੀਂ ਕਿਵੇਂ ਬਚੇ ਉੱਥੋਂ?
ਉੱਥੇ ਵੀਰ ਜੀ ਮੈਂ ਨਾ ਪੰਜ ਆਪਣੇ ਬੀਬੀਆਂ ਦੀ ਟੁਕੜੀ ਸੀ, ਸੋ ਵੀਹ ਤੀਹ ਬੀਬੀਆਂ, ਉਹਦੇ ਵਿੱਚ ਮੈਂ ਆਪਦੀ ਮਾਂ ਨਾਲ ਸੀ ਬੱਚੇ ਦੇ ਤੌਰ ਤੇ। ਮੇਰੀ ਮਾਂ ਨੇ ਮੇਰੀ ਬਾਂਹ ਫੜ ਕੇ ਰੱਖੀ ਹੈ।
ਅੱਛਾ। ਅੱਛਾ, ਤੁਸੀਂ ਉਸ ਟਾਈਮ ਕਮਰੇ ਰਾਮਦਾਸ ਸਰਾਂ ਦੇ ਵਿੱਚ ਸੀ?
ਰਾਮਦਾਸ ਰਾਂ ਦੇ ਵਿੱਚ ਦੀ ਮੋਰਾ ਕੱਢ ਕੇ ਨਿੱਕਾ ਛੋਟਾ ਜਿਹਾ ਲੰਗਰ ਹੈ ਵੀ ਇਹ ਮਤਲਬ ਕੋਈ ਉੱਪਰ ਇਹਨਾਂ ਦਾ ਛੋਟਾ ਜਿਹਾ ਹੋਊ, ਉੱਥੇ ਚਾਹ ਪਾਣੀ ਬਣਦਾ ਹੋਊ ਤੇ ਉੱਥੇ ਬੈਠੇ ਸੀ ਅਸੀਂ।
ਅੱਛਾ। ਅੱਛਾ।
ਐ ਸਮੁੰਦਰੀ ਹਾਲ ਚੋਂ ਨਿਕਲ ਕੇ ਉੱਥੇ ਬਹਿ ਗਏ। ਜਿਹੜੇ ਉੱਥੋਂ ਮੋਰਾ ਆਪਣੇ ਇੱਧਰ ਕੱਢ ਲਏ ਰਾਮਦਾਸ, ਉਹ ਸਾਰੇ ਮਾਰਤੇ, ਉਹਨਾਂ ਚੋਂ ਇੱਕ ਵੀ ਨਹੀਂ ਬਚਿਆ। ਅਸੀਂ ਬਚੇ ਹੀ ਇੱਧਰ ਨੇ ਜਿਹੜੇ ਛੋਟੇ ਲੰਗਰ 'ਚ ਬੈਠੇ ਸੀ।
ਅੱਛਾ ਜਿਹੜੇ ਅੱਛਾ, ਦੂਜੇ ਬਾਹਰ ਕੱਢ ਕੱਢ ਕੇ ਭਰੋਸੇ 'ਚ ਲਿਆ ਲਿਆ ਕੇ ਵੀ ਬਾਹਰ ਲੈ ਕੇ ਜਾਣਾ ਤੁਹਾਨੂੰ।
ਉਹ ਉਹ ਮਾਰਦੇ ਉਹ ਮਾਰਦੇ ਕੋਈ ਜਿਵੇਂ ਵਿਚਾਰਾ ਭੱਠੀ ਦੀ ਖਿੱਲ ਵਾਂਗੂ ਕੋਈ ਬਾਹਰ ਕਿਤੇ ਟਾਵਾਂ ਹੀ ਬਚ ਗਿਆ, ਉਹ ਬਚ ਰਿਹਾ।
ਆ ਮੈਨੂੰ ਅਜੈਬ ਸਿੰਘ ਸੀ ਸਾਡੇ ਗੁਆਂਢ ਦੇ ਵਿੱਚ।
ਹਾਂ, ਉਹਦੇ ਉੱਪਰ ਵੀ ਲਾਸਾਂ ਡਿੱਗੀਆਂ ਨੇ ਵਿਚਾਰੇ ਦੇ।
ਹਾਂ ਹਾਂ, ਉਹਨੇ ਜਦੋਂ ਕਹਿੰਦੇ ਵੀ ਉਹ ਦੱਸਦਾ ਹੁੰਦਾ ਸੀ, ਕਹਿੰਦਾ ਵੀ ਜਦੋਂ ਗੋਲੀਆਂ ਵੱਜੀਆਂ, ਗੋਲੀਆਂ ਵੱਜਣ ਦੇ ਬਾਅਦ ਕਹਿੰਦਾ ਵੀ ਮੈਂ ਖਿੱਚ ਖਿੱਚ ਕੇ ਲਾਸ਼ਾਂ ਦੇ ਉੱਤੇ ਕਰ ਲਈਆਂ, ਉਹਨਾਂ ਨੂੰ ਹੋ ਗਿਆ ਵੀ ਡੈੱਡ ਬੋਡੀ ਪਈ ਹੈ।
ਬਾਕੀ
ਉਦੋਂ ਉਹਨਾਂ ਨੇ ਦੱਸਿਆ ਸੀਗਾ ਜਿਹੜੇ ਮੈਂ
ਹਾਂ, ਇੱਕ ਵੀ ਮਤਲਬ ਬੀਬੀ ਪਰਮਜੀਤ ਕੌਰ ਇੱਥੋਂ ਮਿਸਤਰੀਆਂ ਦੀ ਲੜਕੀ ਸੀ ਆਪਣੇ, ਉਹਦੇ ਬੱਚਾ ਹੋਣਾ ਸੀ।
ਨਾਲੇ ਉਹ ਉਹਦੇ ਕੁੜੀ ਦੇ ਇੱਥੇ ਗੋਲੀ ਵੱਜੀ, ਉਹਦੇ ਖੂਨ ਡਿੱਗਦਾ ਦੇਖਿਆ ਜਦੋਂ ਜਦੋਂ ਕਹਿੰਦੇ ਵੀ ਸਟ੍ਰੈਚਰ ਤੇ ਪਾਈ, ਆਪਣੇ ਸਿੰਘ ਦੱਸਦੇ ਨੇ ਵੀ ਖੂਨ ਐ ਚੱਲੇ ਵੀ ਇੱਕ ਨਾਲ ਉਹਦੇ ਬੱਚੇ ਦੀ ਮੌਤ ਹੋਈ, ਹੋਣ ਵਾਲੇ ਬੱਚੇ ਦੀ, ਬੀਬੀ ਪਰਮਜੀਤ ਕੌਰ ਬਹੁਤ ਸੁੰਦਰ।
ਓ ਹੋ ਹੋ।
ਉਹ ਅਸੀਂ ਸਾਰੇ ਇਕੱਠੇ ਹੀ ਸੀ ਜਦੋਂ ਤੋਂ ਪਹਿਲਾਂ, ਉਹ ਤਾਂ ਜਦੋਂ ਸਵੇਰੇ ਸੜਕੇ ਕੱਢ ਉਦੋਂ ਬਾਅਦ ਸਾਰਾ
ਤੇ ਜਦੋਂ ਤੁਸੀਂ ਹੁਣ ਇਹ ਦਿਨ ਚੱਲਦੇ ਨੇਗੇ ਕੇਵਲ ਸਿੰਘ ਜੀ, ਚੁਰਾਸੀ ਦਾ ਜ਼ਿਕਰ ਹੁੰਦਾ ਇੱਕ ਜੂਨ ਤੋਂ ਛੇ ਜੂਨ ਤੱਕ, ਤਾਂ ਤੁਹਾਡੇ ਫਿਰ ਫਿਲਮ ਘੁੰਮਦੀ ਆ ਪੂਰੀ ਸਾਹਮਣੇ?
ਘੁੰਮਦੀ ਹੈ ਜੀ, ਘੁੰਮਦੀ ਆ ਬਹੁਤ ਜ਼ਿਆਦੇ। ਮਤਲਬ ਆਪਾਂ ਹੁਣ ਜਦੋਂ ਜਿਸ ਤਨ ਲੱਗੀਆਂ ਸੋ ਤਨ ਜਾਣੇ ਔਰ ਕਿ ਜਾਣੇ, ਮੈਨੂੰ ਹੀ ਪਤਾ ਜਿਹੜੀ ਮਤਲਬ ਮਾਨਸਿਕ ਤੌਰ ਤੇ ਬੰਦੇ ਨੂੰ ਮਤਲਬ ਇੰਨਾ ਝੰਜੋੜਿਆ ਗਿਆ, ਉਹ ਵੀ ਉਸ ਉਮਰ ਦੇ ਦਸ ਕੁ ਸਾਲ ਦੀ ਉਮਰ ਦੇ ਵਿੱਚ ਜਿਹਾ ਜਿਹਾ ਬੰਦੇ ਨੇ ਦੇਖ ਲਿਆ, ਉਹ ਦਿਮਾਗ ਦੇ ਉੱਪਰ ਲਿਖਿਆ ਜਾਂਦਾ, ਉਹ ਪੱਕਿਆ ਲੀਕਿਆ ਜਾਂਦਾ।
ਹਾਂ, ਘੁੰਮੀ ਜਾਂਦਾ ਬਾਰ ਬਾਰ। ਹਾਂ,
ਮੈਂ ਸਕੂਲ ਦੇ ਵਿੱਚ ਵੀ ਆ ਕੇ ਨਾ, ਮਿਸਤਰੀਆਂ ਦਾ ਮੁੰਡਾ ਮੇਰੇ ਪੜ੍ਹਦਾ, ਕਹਿੰਦਾ ਵੀ ਤੁਹਾਡਾ ਬੱਚਾ ਦੜੂ ਠਾਹ ਕਰੀ ਜਾਂਦਾ, ਕਿਉਂ? ਮੇਰੇ ਉਹ ਕੰਨਾਂ ਦੇ ਵਿੱਚ ਬਾਜ ਵੜ ਗਈ ਵੀ ਯਾਰ ਇਹ ਤਾਂ ਬੈਠਾ ਸਾਡੇ ਨਾਲ ਹੀ ਕਰਿਆ ਵੀ ਦੜੂ ਠਾਹ ਵੀ ਬਾਜ ਉਹ ਦਿਮਾਗ ਤੇ ਇੰਨੀ ਮਤਲਬ ਘਰ ਕਰ ਗਈ ਵੀ ਇਸ ਤਰ੍ਹਾਂ ਅਟੈਕ ਹੋਇਆ, ਐ ਬਾਜ ਆਉਂਦੀ ਸੀ।
ਅੱਛਾ, ਬੰਬਾਂ ਦੇ।
ਜਿਵੇਂ ਉਹ ਗੱਲ ਦੀ ਨਹੀਂ ਆਪਾਂ ਸੁਰਤੀ ਉਧਰ ਟਿਕ ਜਾਂਦੀ ਅਸੀਂ ਰਾਤ ਨੂੰ ਸੰਗਤ ਕਹਿੰਦੀ ਵਾਹਿਗੁਰੂ ਵਾਹਿਗੁਰੂ ਕਰੋ, ਸਤਨਾਮ ਦਾ ਜਾਪ ਕਰੋ, ਬਾਬਾ ਦੀਪ, ਸਾਰੇ ਬਾ ਗੁਰੂਆਂ ਦਾ ਜਾਪ ਕੀ ਕਰੀ ਗਏ ਅਸੀਂ, ਬੱਚੇ ਵੀ ਬੀਬੀਆਂ ਵੀ।
ਹੂੰ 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 ਹੂੰ। ਉਧਰੋਂ ਗੋਲੀ ਗੋਲੀਆਂ ਚੱਲੀ ਗਈਆਂ।
ਹਾਂ, ਉਧਰ ਮਤਲਬ ਦਾ ਮੁਕਾਬਲਾ ਚੱਲਦਾ।
ਅੱਛਾ, ਫਿਰ ਉਸ ਟਾਈਮ ਕਹਿੰਦੇ ਵੀ ਜਿਹੜਾ ਸਰੋਵਰ ਦਾ ਪਾਣੀ ਲਾਲ ਹੋ ਗਿਆ, ਕਹਿੰਦੇ ਵੀ ਇੰਨੀਆਂ ਲਾਸ਼ਾਂ ਡਿੱਗ।
ਹਾਂਜੀ, ਪਾਣੀ ਲਾਲ ਹੋ ਜਿਹੜਾ ਭਰਾਵਾ ਰਾਮਦਾਸ ਰਾਂ ਚ ਲਾਲ ਪਾਣੀ ਖੂਨ ਉਹ ਜਿਕਰੀ ਅਸੀਂ ਲਾਸਾਂ ਉੱਪਰ ਦੀ ਜਦੋਂ ਲੰਘੇ ਆ, ਬਾਹਰ ਸਾਨੂੰ ਕੱਢਿਆ ਨਾ ਮਗਰੋਂ ਬੱਸਾਂ 'ਚ ਬਿਠਾਇਆ ਲਾਸਾਂ ਦੇ।
ਅੱਛਾ, ਤੁਹਾਨੂੰ ਮੈਂ ਇੱਕ ਪੁੱਛਦਾ ਵੀ ਜਦੋਂ ਤਿੰਨ ਦਿਨ ਅ, ਪਾਣੀ ਨਹੀਂ ਮਿਲਿਆ, ਫਿਰ ਅ, ਤੁਹਾਨੂੰ ਛੇ ਜੂਨ ਨੂੰ ਪਾਣੀ ਦਿੱਤਾ ਪੀਣ ਨੂੰ, ਖਾਣ ਪੀਣ ਨੂੰ ਪਹਿਲਾਂ ਕਦੋਂ?
ਕਿਸੇ ਨੇ ਕੁਛ ਨਹੀਂ ਦਿੱਤਾ, ਛੋਲੇ ਪਹੁੰਚਾਏ ਨਹੀਂ ਕਿਸੇ ਨੇ। ਛੋਲਿਆਂ ਦੀਆਂ ਬੋਰੀਆਂ ਸੰਗਤ ਨੂੰ ਸਵੇਰੇ ਮਿਲੇ ਨੇ ਅੱਠ ਗਿਆਰਾਂ ਦਸ ਗਿਆਰਾਂ ਵਜੇ ਛੋਲੇ।
ਛੇ ਅ, ਕਿਆ ਜੂਨ ਨੂੰ, ਸੱਤ ਦੀ ਗੱਲ?
ਇਹ ਛੇ ਨੂੰ ਛੇ ਨੂੰ ਹੱਥ ਨੂੰ ਗ੍ਰਿਫਤਾਰੀ ਕਰ ਲਏ, ਕੈਂਪ 'ਚ ਲਿਆਂਦੇ।
ਅੱਛਾ, ਛੇ ਨੂੰ, ਠੀਕ ਹੈ। ਅੱਛਾ
ਛੇ ਛੋਲੇ ਭੇਜੇ ਸੰਗਤ ਨੇ, ਕਹਿੰਦੇ ਬਾਹਰੋਂ ਪਤਾ ਨਹੀਂ ਕਿਵੇਂ ਪਹੁੰਚੇ ਛੋਲੇ ਜ਼ਰੂਰ ਤੇ ਸਿੰਘਾਂ ਕੋਲੇ।
ਅੱਛਾ
ਸ਼ਹੀਦ ਵੀ ਹੋ ਗਏ ਵਿਚਾਰੇ ਛੋਲੇ ਖਾਂਦੇ ਖਾਂਦੇ, ਕੁਛ ਨੇ ਕਿਸੇ ਨੇ ਖਾ ਵੀ ਲਏ।
ਅੱਛਾ ਅੱਛਾ, ਫਿਰ ਪਾਣੀ ਤੁਹਾਨੂੰ ਕੈਂਪਾਂ 'ਚ ਮਿਲਿਆ?
ਪਾਣੀ ਨਹੀਂ ਮਿਲਿਆ, ਪਾਣੀ ਕੈਂਪ 'ਚ ਆ ਕੇ ਮਿਲਿਆ ਸਾਨੂੰ, ਪਾਣੀ ਪੀਤਾ ਹੀ ਨਹੀਂ ਕਿਸੇ ਨੇ ਕੈਂਪ 'ਚ।
ਅੱਛਾ,
ਇੱਥੇ ਪਤਾ ਨਹੀਂ ਕੀ ਉੱਥੇ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਫੌਜ ਨੇ ਲਿਆ ਕੇ ਬੱਸਾਂ 'ਚ ਚਾੜ੍ਹ ਕੇ ਅਸੀਂ ਕੈਂਪ 'ਚ, ਮੈਂ ਤਾਂ ਆ ਕੇ ਸੌਂ ਸੂੰ ਗਿਆ ਮਤਲਬ ਮਾਤਾ ਫਿਰ ਦੂਏ ਦੂਏ ਨੀਂਦ ਮਤਲਬ ਜਾਗ ਖੁੱਲੀ। ਫਿਰ ਇੱਥੇ ਫੌਜ ਸਾਨੂੰ ਮਤਲਬ ਪੂਰੀਆਂ ਪਾਰੀਆਂ ਦਾ ਲੰਗਰ ਪਾਣੀ ਜਿਹਾ ਜਿਹਾ ਹੋਇਆ ਕਰੇ। ਇਹੀ ਜਿਹੀ ਘਟਨਾ ਹੋਈ ਮਤਲਬ ਵੀ ਬੇਦੋਸ਼ੇ ਲੋਕਾਂ ਦਾ ਗੋਲੂ ਜੀ ਬਹੁਤ ਜ਼ਿਆਦਾ ਘਾਣ ਹੋ ਗਿਆ, ਬੇਦੋਸ਼ੇ ਬਹੁਤ ਜ਼ਿਆਦਾ ਜਨਤਾ ਦਰਸ਼ਨ ਮੇਲੇ ਵਾਲੀ ਜਨ ਆਮ ਜਨਤਾ ਜਿਹਨੂੰ ਕਿਸੇ ਨੂੰ ਕੋਈ ਰਸਤੇ ਦਾ ਵੀ ਨਹੀਂ ਪਤਾ ਸੀ ਕਿੱਧਰ ਲੰਘਣਾ ਕਿੱਧਰ ਕੀ ਹੈ, ਉਹ ਜਨਤਾ ਉੱਥੇ ਮਾਰੀ ਗਈ।
ਘੱਲੂਘਾਰਾ ਹੋਇਆ ਪੰਜਾਂ ਦਾ ਯਾਤਰ ਯਾਤਰੇ।
ਬੱਚੇ ਮਾਰੇ ਗਏ, ਬਜ਼ੁਰਗ ਮਾਰੇ ਗਏ, ਬੀਬੀਆਂ ਮਾਰੀਆਂ ਗਈਆਂ, ਅਣਜੰਮੇ ਬੱਚੇ। ਜਿਹੜਾ ਬੱਚਾ ਬੀਬੀ ਪਰਮਜੀਤ ਕੌਰ, ਉਹਨੇ ਕੀ ਦੁਨੀਆ ਦਾ ਦੇਖ ਲਿਆ ਯਾਰ ਐਡਾ ਮਤਲਬ ਉੱਥੇ ਬਹੁਤ ਵੱਡਾ ਪਾਪ ਹੋਇਆ ਜਿਹੜਾ ਮਤਲਬ ਕਹਿਣ ਸੁਣਨ ਤੋਂ ਬਾਹਰੇ ਹੈ।
ਹਾਂ, ਸੋ ਇਹ ਜੀ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਸਾਨੂੰ ਕੇਵਲ ਸਿੰਘ ਨੇ ਜੋ ਉੱਥੇ ਹਾਲਾਤ ਸਾਨੂੰ ਦੱਸੇ, ਘੱਲੂਘਾਰਾ ਹੋਇਆ, ਕਿਵੇਂ ਬੱਚੇ ਮਾਰੇ ਗਏ, ਕਿਵੇਂ ਸਾਡੇ ਪਿੰਡ ਦੇ ਨੌ ਸ਼ਹੀਦ ਹੋਏ। ਸੋ ਉਹ ਅਸੀਂ ਕਿਤੋਂ ਤਸਵੀਰਾਂ ਲੈ ਕੇ ਵਿੱਚ ਵੀਡੀਓ ਦੇ ਮੈਂਸ਼ਨ ਵੀ ਕਰਾਂਗੇ ਜਿਹੜੇ ਸਾਡੇ ਪਿੰਡ ਦੇ ਸ਼ਹੀਦ ਹੋਏ ਨੇ। ਸਾਡਾ ਮਕਸਦ ਇਹੀ ਸੀਗਾ ਵੀ ਇਹ ਪਿੰਡ ਦੇ ਵਿੱਚ ਜਿੱਥੇ ਸੰਤ ਹੋਏ ਨੇ, ਵੀ ਸਾਡੇ ਪਿੰਡ ਦੇ ਸ਼ਹੀਦ ਵੀ ਹੋਏ ਚੁਰਾਸੀ ਦੇ ਵਿੱਚ, ਬਚ ਕੇ ਵੀ ਆਏ ਬੱਚੇ, ਨੌਜਵਾਨ, ਬੀਬੀਆਂ, ਉਹਨਾਂ ਬਾਰੇ ਅਸੀਂ ਸੰਗਤ ਦੇ ਰੂਬਰੂ ਕਰੀਏ। ਸੋ ਇਹ ਸਾਡੇ ਨਾਲ ਸੀਗੇ ਕੇਵਲ ਸਿੰਘ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।